ਦਿੱਲੀ ਦੇ ਦੋ ਸਾਬਕਾ ਮੰਤਰੀਆਂ ਸਤਿੰਦਰ ਜੈਨ ਤੇ ਸੌਰਵ ਭਾਰਦਵਾਜ ਖਿਲਾਫ ਜਿਹੜਾ ਭ੍ਰਿਸ਼ਟਾਚਾਰ ਦਾ ਕੇਸ ਦਰਜ ਹੋ ਗਿਆ ਜੀ।
ਸਤਿੰਦਰ ਜੈਨ ਸਾਹਿਬ ਸਾਡੀ ਪੰਜਾਬ ਦੀ ਜਿਹੜੀ ਇਹਨਾਂ ਦੀ ਆਮ ਆਦਮੀ ਪਾਰਟੀ ਦੀ ਹੈ ਨਾ ਜੀ ਇਕਾਈ, ਇਸ ਇਕਾਈ ਦੇ ਸਹਿ ਇੰਚਾਰਜ ਹੈ ਤੇ ਉਹਦੇ ਇੰਚਾਰਜ ਬਣੇ ਹੋਏ ਆ ਆਪਣੇ ਮਨੀਸ਼ ਸਿਸੋਦੀਆ ਸਾਹਿਬ। ਪਿਛਲੇ ਦਿਨਾਂ ਦੇ ਵਿੱਚ ਮਨੀਸ਼ ਸਿਸੋਦੀਆ ਸਾਹਿਬ ਨੂੰ ਵੀ ਤਲਬ ਕੀਤਾ ਸੀ ਤੇ ਸਤਿੰਦਰ ਜੈਨ ਨੂੰ ਵੀ ਤਲਬ ਕੀਤਾ ਸੀ। ਉਹ ਤਲਬ ਇਸ ਕਰਕੇ ਕੀਤਾ ਸੀ ਵੀ ਕਿਉਂਕਿ ਇਹਨਾਂ ਦੇ ਕੋਲ ਜਿਹੜੀ ਹੈਗੀ ਹੈ ਕਾਫੀ ਸਾਰਾ ਜਿਹੜਾ ਇਹਨਾਂ ਨੇ ਪੈਸਾ ਕਮਾਇਆ, ਜਿਹੜੇ ਉੱਥੇ ਸਕੂਲ ਬਣਾਏ ਸੀ ਨਾ ਦਿੱਲੀ ਦੇ ਵਿੱਚ, ਸਕੂਲਾਂ ਦੇ ਲਈ ਜਿਹੜੇ ਕਮਰੇ ਬਣਾਏ ਸੀ ਤੇ ਉਹਨਾਂ ਕਮਰਿਆਂ ਦੇ ਵਿੱਚ ਗੋਲਮਾਲ ਬਹੁਤ ਕੀਤਾ ਹੈ। ਅੰਕੜੇ ਹੁਣ ਆਪਾਂ ਨਹੀਂ ਦੇ ਸਕਦੇ, ਮਤਲਬ ਜਿੰਨਾ ਇੱਕ ਪੈਸਾ ਲੱਗਣਾ ਇੱਕ ਕਮਰੇ ਦੇ ਉੱਤੇ, ਉਹ ਪੈਸਾ ਉਹਦੇ ਨਾਲ ਡਬਲ ਟ੍ਰਿਪਲ ਤੱਕ ਹੋਣ ਵਾਲੀ ਗੱਲ ਗਈ ਇੱਕ ਇੱਕ ਕਮਰਾ ਜਿਹੜਾ ਹੈਗਾ ਚੰਦੀ ਸਾਹਿਬ ਚੌਵੀ ਚੌਵੀ ਪੱਚੀ ਪੱਚੀ ਲੱਖ ਰੁਪਇਆ ਉਹਦੇ ਤੇ ਲੱਗਿਆ ਦਿਖਾਇਆ ਹੋਇਆ।
ਜੀ।
ਤੇ ਮੇਰੇ ਖਿਆਲ ਮੁਤਾਬਕ ਜੇ ਇੱਕ ਆਮ ਸਧਾਰਨ ਜਿਹੜੀ ਆਪਾਂ ਅੱਪਰ ਮਿਡਲ ਕਲਾਸ ਦੀ, ਸਧਾਰਨ ਮਿਡਲ ਕਲਾਸ ਲੋਕ ਹੈ, ਕਿਸਾਨ ਹੈਗੇ ਜਿਹਦੇ ਬੱਚਾ ਨੌਕਰੀ ਵੀ ਕਰਦਾ, ਰੋਟੀ ਪਾਣੀ ਦਾ, ਪੱਚੀ ਲੱਖ ਰੁਪਏ ਦੇ ਵਿੱਚ ਘਰ ਬਣ ਸਕਦਾ ਆਸਾਨੀ ਦੇ ਨਾਲ, ਜਿਹਦੇ ਵਿੱਚ ਇੱਕ ਪਰਿਵਾਰ ਰਹਿ ਸਕਦਾ ਹੈ। ਤੇ ਉੱਥੇ ਇੱਕ ਇੱਕ ਕਮਰੇ ਦੇ ਉੱਤੇ ਪੱਚੀ ਪੱਚੀ ਲੱਖ ਰੁਪਇਆ ਲਾਇਆ ਸੀ, ਉਹਦੇ ਵਿੱਚ ਵੀ ਉਹਨਾਂ ਨੂੰ ਤਲਬ ਕੀਤਾ ਗਿਆ ਸੀ। ਉਹ ਮਾਮਲਾ ਹਾਲੇ ਚੱਲਦਾ ਹੈ। ਇਸੇ ਸਮੇਂ ਦੇ ਦੌਰਾਨ ਜਿਹੜੇ ਇਸ ਵੇਲੇ ਦਿੱਲੀ ਦੀ ਵਿਧਾਨ ਸਭਾ ਦੇ ਸਪੀਕਰ ਬਣੇ ਹੋਏ ਹੈ, ਜਦੋਂ ਕੇਜਰੀਵਾਲ ਦੀ ਸਰਕਾਰ ਹੁੰਦੀ ਸੀ ਉਸ ਵੇਲੇ ਉਹ ਹੁੰਦੇ ਸੀ ਵਿਰੋਧੀ ਧਿਰ ਦੇ ਆਗੂ, ਉੱਥੇ ਮਤਲਬ ਬੀਜੇਪੀ ਦੇ ਆਗੂ ਹੁੰਦੇ ਸੀ। ਉਹਨਾਂ ਨੇ ਇੱਕ ਇਲਜ਼ਾਮ ਲਾਇਆ ਸੀ ਕਿ ਦਿੱਲੀ ਦੇ ਵਿੱਚ ਇਹਨਾਂ ਨੇ ਕਾਫੀ ਸਾਰੇ ਜਿਹੜੇ ਹੈਗੇ ਆ ਉਹ ਹਸਪਤਾਲ ਬਣਾਉਣ ਦੀ ਇੱਕ ਯੋਜਨਾ ਬਣਾਈ ਸੀ। ਉਹਨਾਂ ਦੇ ਨਾਮ ਬੜੇ ਵਧੀਆ ਰੱਖੇ ਸੀ, ਗ੍ਰੀਨ ਫੀਲਡ ਹੈ ਜੀ, ਫਲਾਨਾ ਫੀਲਡ ਆ, ਅਸੀਂ ਹਸਪਤਾਲ ਬਣਾਵਾਂਗੇ ਸਾਰੀ ਦਿੱਲੀ ਦੇ ਵਿੱਚ। ਔਰ ਉਹਦੇ ਵਾਸਤੇ ਜਿੰਨਾ ਪੈਸਾ ਰੱਖਿਆ ਸੀ ਉਹ ਪੈਸੇ ਤੋਂ ਕਹਿੰਦੇ ਜੀ ਪੈਸਾ ਵੀ ਬਹੁਤ ਜ਼ਿਆਦਾ ਲੱਗ ਗਿਆ, ਹਸਪਤਾਲ ਕੋਈ ਪੂਰਾ ਨਹੀਂ ਹੋਇਆ ਤੇ ਵੱਡੇ ਪੱਧਰ ਦੇ ਉੱਤੇ ਉਹਦੇ ਵਿੱਚ ਮਤਲਬ ਜਿਹੜੀ ਹੈਗੀ ਆ ਹੇਰਾਫੇਰੀ ਹੋਈ ਹੈ ਉਹਨੇ ਕੰਪਲੇਂਟ ਕੀਤੀ ਸੀ, ਉਸ ਕੰਪਲੇਂਟ ਦੇ ਆਧਾਰ ਤੇ ਉੱਤੇ ਉਹ ਮਾਮਲਾ ਏਸੀਬੀ ਐਂਟੀ ਕਰਪਸ਼ਨ ਬਿਊਰੋ ਨੂੰ ਮਾਰਕ ਹੋ ਗਿਆ ਸੀ ਤੇ ਐਂਟੀ ਕਰਪਸ਼ਨ ਬਿਊਰੋ ਨੇ ਲੈਫਟੀਨੈਂਟ ਗਵਰਨਰ ਨੂੰ ਚਿੱਠੀ ਲਿਖ ਕੇ ਕਿਹਾ ਕਿ ਸਾਨੂੰ ਇਹਦੀ ਪੜਤਾਲ ਕਰਨ ਦੀ ਇਜਾਜ਼ਤ ਦਿੱਤੀ ਜਾਵੇ।
ਜੀ, ਜੀ।
ਪੜਤਾਲ ਦੀ ਇਜਾਜ਼ਤ ਮਿਲ ਗਈ ਉਹਨਾਂ ਨੇ ਮੁੱਢਲੀ ਪੜਤਾਲ ਕੀਤੀ ਤੇ ਮੁੱਢਲੀ ਪੜਤਾਲ ਦੇ ਵਿੱਚ ਇਹ ਗੱਲ ਜਿਹੜੀ ਹੈਗੀ ਆ ਉਹਨਾਂ ਦਾ ਦਾਅਵਾ ਹੈ, ਮੈਂ ਨਹੀਂ ਕਹਿੰਦਾ, ਕਿਉਂਕਿ ਪੰਜਾਬ ਦੇ ਵਿੱਚ ਵੀ ਇਸ ਕਿਸਮ ਦੀ ਜਿਹੜਾ ਜੋ ਕੁਝ ਪੰਜਾਬ ਦੇ ਵਿੱਚ ਹੋ ਰਿਹਾ ਦਿੱਲੀ 'ਚ ਵੀ ਹੋ ਰਿਹਾ।
ਜੀ।
ਦਿੱਲੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, ਅੱਜ ਕੱਲ੍ਹ ਏਸੀਬੀ ਉਹਨਾਂ ਦੇ ਮਤਹਿਤ ਹੈ। ਤੇ ਜੇ ਆਪਾਂ ਕਹਿ ਦਈਏ ਵੀ ਏਸੀਬੀ ਸੱਚੀ ਸੁੱਚੀ ਹੈ ਤੇ ਪੰਜਾਬ ਪੁਲਿਸ ਲੁੱਚੀ ਹੈ, ਤੇ ਇਹ ਗੱਲ ਨਹੀਂ ਹੋ ਸਕਦੀ। ਜਿਹੋ ਜੀ ਪੰਜਾਬ ਪੁਲਿਸ ਹੈ ਉਹੀ ਜੀ ਏਸੀਬੀ ਹੈ। ਜਿਵੇਂ ਇੱਥੇ ਵਿਰੋਧੀਆਂ ਦੇ ਖਿਲਾਫ ਪੁਲਿਸ ਨੂੰ ਵਰਤਿਆ ਜਾਂਦਾ, ਉੱਥੇ ਵੀ ਏਸੀਬੀ ਨੂੰ ਵਰਤਿਆ ਜਾ ਸਕਦਾ ਹੋਊਗਾ, ਕੋਈ ਗੱਲ ਨਹੀਂ ਹੈ। ਹੁਣ ਏਸੀਬੀ ਨੇ ਕਹਿਤਾ ਜੀ ਇਹ ਦੋਨੇ ਬੰਦੇ ਜਿਹੜੇ ਹੈਗੇ ਆ ਸਾਨੂੰ ਵਾਂਟਡ ਹੈ, ਸਤਿੰਦਰ ਜੈਨ ਜਿਹੜਾ ਹੈਗਾ ਤੇ ਸੌਰਵ ਭਾਰਦਵਾਜ, ਇਹ ਸਾਨੂੰ ਵਾਂਟਡ ਹੈ ਤੇ ਅਸੀਂ ਇਹਨਾਂ ਦੀ ਪੁੱਛਗਿੱਛ ਕਰਨੀ ਹੈ, ਸਾਨੂੰ ਇਜਾਜ਼ਤ ਦੇ ਦਿਓ। ਇਜਾਜ਼ਤ ਮਿਲ ਗਈ, ਐਫ ਆਈ ਆਰ ਦਰਜ ਹੋ ਗਈ ਐਫ ਆਈ ਆਰ ਦਰਜ ਹੋਣ ਤੋਂ ਬਾਅਦ ਜੀ ਹੁਣ ਇਹਨੂੰ ਬੁਲਾਉਣਗੇ, ਇਹਨਾਂ ਦੇ ਬਿਆਨ ਬੂਨ ਤੱਕ ਹੀ ਲੈਣੇ, ਮੇਰੇ ਖਿਆਲ ਮੁਤਾਬਕ ਇਹਨਾਂ ਦੀ ਗ੍ਰਿਫਤਾਰੀ ਹੋਊਗੀ ਜਾਂ ਇਹਨਾਂ ਕੋਲ ਇੱਕ ਰਾਏ ਕਿ ਐਂਟੀਸਪੇਟਰੀ ਬੇਲ ਵਾਸਤੇ ਇਹ ਕੋਰਟ ਚਲੇ ਜਾਣ ਫਿਰ ਅਗਲਾ ਸਵਾਲ ਆਊਗਾ ਵੀ ਆਮ ਆਦਮੀ ਪਾਰਟੀ ਫਿਰ ਉੱਥੇ ਕੀ ਕਹੂਗੀ।
ਜੀ। ਜੀ।
ਪੰਜਾਬ ਦੇ ਵਿੱਚ ਤਾਂ ਉਹ ਕਹਿੰਦੇ ਜੀ ਵਿਰੋਧੀ ਧਿਰ ਵਾਲੇ ਕਰਪਟ ਹੈ, ਤੇ ਜਦੋਂ ਉਹ ਫੜਨਗੇ ਕੀ ਫਿਰ ਸਾਡੀਆਂ ਫੌਜਾਂ ਇੱਥੋਂ ਜਾਣਗੀਆਂ? ਸਾਰੇ ਐਮਐਲਏ, ਸਾਰੇ ਜਿਹੜੇ ਚੇਅਰਮੈਨ ਆ, ਸਣੇ ਮੁੱਖ ਮੰਤਰੀ ਸਾਹਿਬ, ਮੁੱਖ ਮੰਤਰੀ ਸਾਹਿਬ ਵੀ ਤੁਹਾਡੇ ਯਾਦ ਹੋਣਾ ਜਦੋਂ ਕੇਜਰੀਵਾਲ ਦੀ ਗ੍ਰਿਫਤਾਰੀ ਹੋਈ ਹੈ, ਇਹ ਵੀ ਜਿਵੇਂ ਉਹ ਪਿੰਡਾਂ ਦੇ ਵਿੱਚ ਆਮ ਤੌਰ ਦੇ ਉੱਤੇ ਦੇਖਿਆ ਹੁੰਦਾ ਨਾ ਆਪਾਂ ਵੀ ਉਹ ਨਾਲੀਆਂ ਜਿਹੀਆਂ ਹੁੰਦੀਆਂ ਤੇ ਉਹਦੇ ਭੜੀਂ ਜਿਹੀ ਬਣੀ ਹੁੰਦੀ ਹੈ ਕਈ ਵਾਰੀ ਆਪਾਂ ਦੇਖਿਆ ਹੁੰਦਾ ਪੈਰਾਂ ਭਾਰਾ ਵੀ ਨਹੀਂ ਬੈਠੇ ਹੁੰਦੇ ਆ ਪਿੰਡਾਂ ਦੇ ਵਿੱਚ।
ਜੀ। ਹੂੰ ਹੂੰ
ਮੁੱਖ ਮੰਤਰੀ ਸਾਹਿਬ ਵੀ ਉੱਥੇ ਉਹ ਬੈਠੇ ਸੀ, ਤੇ ਜਿਹੜੇ ਇੱਕ ਸਾਡੇ ਹਰਜੋਤ ਸਿੰਘ ਬੈਂਸ ਸਾਹਿਬ ਹੈ ਐਜੂਕੇਸ਼ਨ ਮਿਨਿਸਟਰ, ਉਹਨਾਂ ਦਾ ਤਾਂ ਆਪਾਂ ਦੇਖਿਆ ਹੀ ਸੀ ਵੀ ਉਹ ਜਦੋਂ ਉਹਨਾਂ ਨੂੰ ਘੜੀਸਾ ਘੜੀਸੀ ਹੁੰਦੀ ਸੀ ਵੀ ਆਹ ਦੇਖੋ ਜੀ ਮੈਨੂੰ ਫੜਾ ਫੜਾਈ ਕਰ ਲਈ। ਸੋ ਮੈਨੂੰ ਲੱਗਦੀ ਇਹ ਹੈ ਕਿ ਹਮਾਮ ਦੇ ਵਿੱਚ ਅਸਲ ਦੇ ਵਿੱਚ ਜਿਹੜੀ ਜਿਹੜੀ ਜਿੱਥੇ ਬਿਮਾਰੀ ਦੀ ਕਹਾਣੀ ਹੈ ਕਿ ਇਮਾਨਦਾਰੀ ਕਿਤੇ ਨਹੀਂ ਹੈ, ਨਾ ਰਾਜਨੀਤੀ ਦੇ ਵਿੱਚ ਇਮਾਨਦਾਰੀ ਹੈ, ਨਾ ਜਿਹੜੇ ਜਿਹੜੇ ਰਾਜਨੀਤਿਕ ਪਰਸਨੈਲਿਟੀਜ਼ ਆ ਉਹਨਾਂ ਨੂੰ ਜਿਹੜੇ ਆਪਣੇ ਆਪ ਨੂੰ ਕਹਿੰਦੇ ਆ ਵੀ ਅਸੀਂ ਜੀ ਲੋਕ ਸੇਵਕ ਆ, ਉਹ ਲੋਕ ਸੇਵਕ ਨਹੀਂ, ਉਹ ਅਸਲ ਦੇ ਵਿੱਚ ਦੋਖ ਸੇਵਕ ਹੈ।
ਹੂੰ ਹੂੰ ਹੂੰ
ਉਹ ਦੋਖ ਸੇਵਕ ਆਪਦੀਆਂ ਕਮਾਈਆਂ ਕਰਦੇ, ਜਿੱਥੋਂ ਤੱਕ ਸਰਕਾਰੀ ਮਸ਼ੀਨਰੀ ਹੈ, ਸਰਕਾਰੀ ਮਸ਼ੀਨਰੀ ਨੂੰ ਵੀ ਉਹ ਆਪਣੇ ਮੁਤਾਬਕ ਢਾਲ ਲੈਂਦੇ ਜਿਹੜੀ ਸਰਕਾਰ ਆ ਜਾਂਦੀ ਉਹ ਆਪਣੇ ਆਪ ਨੂੰ ਦੁੱਧ ਧੋਤੀ ਸਾਬਤ ਕਰਦੀ ਹੈ, ਵਿਰੋਧੀਆਂ ਨੂੰ ਕਹਿੰਦੇ ਆ ਜੀ ਇਹ ਬੇਈਮਾਨ, ਉਹਨਾਂ ਦੀ ਉਫੜਾ ਫੜੀ ਹੁੰਦੀ ਹੈ।
ਜੀ। ਹੂੰ ਹੂੰ
ਤੇ ਕੁੱਲ ਮਿਲਾ ਕੇ ਦੇਖੀਏ ਤਾਂ ਹਮਾਮ ਦੇ ਵਿੱਚ ਸਾਰੇ ਹੀ ਨੰਗੇ ਹੈ, ਗੱਲ ਇੱਕੋ ਜਿਹੀ ਹੈ ਇਧਰ ਵੀ ਤੇ ਉਧਰ ਵੀ।
ਜੀ ਹਾਂ ਬਿਲਕੁਲ ਜੀ, ਆਪਣੇ ਨਾਲ ਕਾਲਰ ਜੁੜ ਗਏ ਜੀ। ਬਲਜਿੰਦਰ ਸਿੰਘ ਜੀ, ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਚੰਦੀ ਸਾਹਿਬ, ਢਿੱਲੋਂ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ।
ਢਿੱਲੋਂ ਸਾਹਿਬ, ਇੱਕ ਤਾਂ ਮੈਂ ਲੁਧਿਆਣਾ ਚੋਣ ਦੀ ਗੱਲ ਕਰਨੀ ਸੀ। ਉੱਥੇ ਆਸ਼ੂ ਐਂਡ ਰਾਣਾ ਗੁਰਜੀਤ ਪਾਰਟੀ ਨੇ ਜਿਵੇਂ ਇਹਨਾਂ ਨੂੰ ਖੁੱਡੇ ਲਾਈਨ ਲਾਉਣ ਦਾ ਯਤਨ ਕੀਤਾ, ਰਾਣਾ ਰਾਜਾ ਵੜਿੰਗ ਨੂੰ, ਪ੍ਰਤਾਪ ਬਾਜਵਾ, ਸੁਖਜਿੰਦਰ ਰੰਧਾਵੇ ਨੂੰ, ਉੱਥੇ ਆਸ਼ੂ ਦੀ ਹੰਕਾਰ ਦੀ ਹਾਰ ਹੋਈ ਹੈ ਜੀ ਮੇਰੇ ਹਿਸਾਬ ਨਾਲ ਤਾਂ।
ਹੂੰ ਹੂੰ
ਜਦੋਂ ਸਿਮਰ ਬੈਂਸ ਉਹਦੇ ਘਰੇ ਜਾਂਦਾ ਤੇ ਉਹ ਤਾਂ ਤਾਂ ਵੀ ਕਹਿ ਦਿੰਦਾ ਇਹ ਤਾਂ ਅਣਵਾਂਟਡ ਆ, ਮੈਂ ਇਹਨੂੰ ਸੱਦਿਆ ਹੀ ਨਹੀਂ।
ਹੂੰ
ਘਰੇ ਗਏ ਤਾਂ ਕੋਈ ਦੁਸ਼ਮਣ ਨੂੰ ਵੀ ਇਸ ਤਰ੍ਹਾਂ ਨਹੀਂ ਬੋਲਦਾ ਸੀ ਜਿਵੇਂ ਉਹ ਬੰਦੇ ਨੇ ਹੰਕਾਰ ਕੀਤਾ।
ਹੂੰ
ਤੇ ਦੂਜੇ ਨੰਬਰ ਤੇ ਮੇਰੇ ਹਿਸਾਬ ਨਾਲ ਜਿਵੇਂ ਮਜੀਠੀਆ ਨੂੰ ਕੀਤਾ ਗ੍ਰਿਫਤਾਰ, ਤੇ ਉਹਦਾ ਕੱਦ ਵੱਡਾ ਹੀ ਕੀਤਾ ਜੀ ਮੇਰੇ।